ਕੈਨੇਡਾ ਵਾਸੀ ਬੇਸ਼ੱਕ ਲੰਮੇ ਸਮੇਂ ਤੋਂ ਮਹਿੰਗਾਈ ਤੋਂ ਪਰੇਸ਼ਾਨ ਨੇ। ਵਧੀਆਂ ਹੋਈਆਂ ਗੈਸੋਲੀਨ ਅਤੇ ਗਰੋਸਰੀ ਦੀਆਂ ਕੀਮਤਾਂ ਉਹਨਾਂ ਦੇ ਘਰ ਦੇ ਬਜਟ ਨੂੰ ਲਗਾਤਾਰ ਹਿੱਟ ਕਰ ਰਹੀਆਂ ਨੇ, ਪਰ ਹੁਣ ਗੈਸ ਬਡੀ ਅਤੇ ਹੋਰ ਗੈਸੋਲੀਨ ਕੰਪਨੀਆਂ ਦੇ ਮਾਹਰਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੈਟਰੋ ਵੈਨਕੂਵਰ ਰੀਜਨ ਅਤੇ ਕੈਨੇਡਾ ਭਰ ਦੇ ਵਿੱਚ ਗੈਸ ਦੀਆਂ ਕੀਮਤਾਂ 'ਚ ਕਟੌਤੀ ਦੇਖਣ ਨੂੰ ਮਿਲੇਗੀ। ਖਾਸ ਕਰ ਇੱਕ ਹਫ਼ਤੇ ਦੇ ਦੌਰਾਨ ਇਸ ਵਿੱਚ 2 ਸੈਂਟ ਦੀ ਕਟੌਤੀ ਹੈ, ਜੋ ਕਿ ਪਿਛਲੇ ਸਾਲ ਦੀ ਤੁਲਨਾ ਦੇ ਵਿੱਚ 35 ਸੈਂਟ ਘੱਟ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਢੰਗ ਦੇ ਨਾਲ ਡਿਮਾਂਡ 'ਚ ਗਿਰਾਵਟ ਆਈ ਹੈ ਤੇ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਪ੍ਰੋਡਕਸ਼ਨ ਜ਼ਿਆਦਾ ਆ, ਤਾਂ ਉਹਦੇ ਚਲਦਿਆਂ ਇਹ ਗੈਸ ਦੀਆਂ ਕੀਮਤਾਂ 'ਚ ਰਿਫਲੈਕਟ ਕਰ ਸਕਦਾ ਹੈ ਤੇ ਗੈਸ ਦੀਆਂ ਕੀਮਤਾਂ 'ਚ ਹੋਰ ਕਟੌਤੀ ਦੇਖੀ ਜਾ ਸਕਦੀ ਹੈ। ਆਉਣ ਵਾਲੇ ਦਿਨਾਂ 'ਚ ਗੈਸ ਦੀਆਂ ਕੀਮਤਾਂ $1.60 ਦੇ ਨਜ਼ਦੀਕ ਵੀ ਆ ਸਕਦੀਆਂ ਨੇ। ਮਾਹਰਾਂ ਦਾ ਮੰਨਣਾ ਹੈ ਕਿ ਬੇਸ਼ੱਕ ਬੈਕ ਟੂ ਸਕੂਲ ਤੋਂ ਬਾਅਦ ਡਿਮਾਂਡ ਵਧੇਗੀ, ਪਰ ਜਿਸ ਢੰਗ ਦੀ ਡਿਮਾਂਡ ਸਮਰ ਦੇ ਦੌਰਾਨ ਰਹਿੰਦੀ ਹੈ, ਉਸ ਨਾਲੋਂ ਇਸ ਵਾਰ ਮੱਠੀ ਹੈ, ਜਿਸ ਕਾਰਨ ਗੈਸ ਦੀਆਂ ਕੀਮਤਾਂ ਕੰਟਰੋਲ ਦੇ ਵਿੱਚ ਨੇ ਤੇ ਕੈਨੇਡਾ ਦੇ ਵਿੱਚ ਇਨਫਲੇਸ਼ਨ ਦਾ ਨੰਬਰ ਹੇਠਾਂ ਲਿਆਉਣ ਦੇ ਵਿੱਚ ਵੀ ਇਹ ਮਹੱਤਵਪੂਰਨ ਸਾਬਤ ਹੋ ਰਹੀਆਂ ਨੇ। ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਗੈਸ ਸਟੇਸ਼ਨ ਦੇ ਉੱਪਰ ਗੈਸ ਦੀਆਂ ਕੀਮਤਾਂ ਘਟਦੀਆਂ ਹੋਈਆਂ ਦਿਖਾਈ ਦੇਣਗੀਆਂ। ਪਿਛਲੇ 7 ਦਿਨਾਂ ਦੇ ਵਿੱਚ ਰੀਜਨ 'ਚ 2 ਸੈਂਟ ਪ੍ਰਤੀ ਲੀਟਰ ਗੈਸੋਲੀਨ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਆਈ ਹੈ। ਗੈਸ ਬਡੀ ਦੇ ਅਨੁਸਾਰ ਐਤਵਾਰ ਦੀਆਂ ਕੀਮਤਾਂ ਪਿਛਲੇ ਸਾਲ ਦੀ ਤੁਲਨਾ ਦੇ ਵਿੱਚ 33.5 ਸੈਂਟ ਘੱਟ ਸਨ, ਕਿਉਂਕਿ ਇਸ ਗਰਮੀ ਦੇ ਦੌਰਾਨ ਹੁਣ ਡਿਮਾਂਡ ਘਟ ਰਹੀ ਹੈ, ਜਿਸ ਦੇ ਚਲਦਿਆਂ ਗੈਸੋਲੀਨ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਦੇਖੀ ਜਾ ਰਹੀ ਹੈ। ਸੋਮਵਾਰ ਨੂੰ ਕੁਝ ਸਟੇਸ਼ਨਸ ਦੇ ਉੱਪਰ ਗੈਸ ਦੀਆਂ ਕੀਮਤਾਂ $1.75 ਦੇ ਨੇੜੇ ਤੇੜੇ ਸਨ, ਜੋ ਕਿ ਆਉਣ ਵਾਲੇ ਦਿਨਾਂ 'ਚ $1.60 ਤੇ ਹੋ ਸਕਦੀਆਂ ਨੇ ਅਤੇ ਗੈਸਾਂ ਸਟੇਸ਼ਨਾਂ ਦੇ ਉੱਪਰ ਲੰਮਾ ਲਾਈਨ ਅਪ ਵੀ ਨਹੀਂ ਹੋਏਗਾ। ਜਿਨ੍ਹਾਂ ਆਖਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀਮਤਾਂ ਘਟਣ ਦਾ ਰੁਝਾਨ ਜਾਰੀ ਰਹੇਗਾ, ਪਰ ਜਦੋਂ ਬੈਕ ਟੂ ਸਕੂਲ ਬੱਚੇ ਕਲਾਸਰੂਮਸ ਦੇ ਵਿੱਚ ਵਾਪਸ ਜਾਣਗੇ ਤਾਂ ਡਿਮਾਂਡ ਇੱਕ ਵਾਰ ਫਿਰ ਤੋਂ ਵੱਧ ਸਕਦੀ ਹੈ। ਮਿਡਲ ਈਸਟ ਦੇ ਵਿੱਚ ਕੀਮਤਾਂ ਨੂੰ ਵਧਾਉਣ ਦੇ ਲਈ ਬੇਸ਼ੱਕ ਸਪਲਾਈ ਨੂੰ ਕੰਟਰੋਲ ਕਰਨ ਸੰਬੰਧੀ ਪਿਛਲੇ ਸਮੇਂ ਦੌਰਾਨ ਕਦਮ ਚੁੱਕੇ ਗਏ ਸਨ, ਤਾਂ ਜੋ ਜਿਸ ਢੰਗ ਦੇ ਨਾਲ ਡਿਮਾਂਡ ਘਟਦੀ ਹੈ, ਉਸ ਦੇ ਨਾਲ ਗੈਸੋਲੀਨ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਨਾ ਆਵੇ। ਪਰ ਪਿਛਲੇ ਸਮੇਂ ਦੌਰਾਨ ਕੱਚੇ ਤੇਲ ਦੀਆਂ ਕੀਮਤਾਂ 'ਚ ਗਿਰਾਵਟ ਆਈ ਹੈ, ਜਿਸ ਦਾ ਅਸਰ ਮੈਟਰੋ ਵੈਨਕੂਵਰ ਰੀਜਨ ਅਤੇ ਕੈਨੇਡਾ ਭਰ ਦੇ ਵਿੱਚ ਦਿਖ ਰਿਹਾ, ਜਿੱਥੇ ਕਿ ਐਵਰੇਜ ਗੈਸ ਦੀ ਪ੍ਰਾਈਸ ਦੇ ਵਿੱਚ ਪਿਛਲੇ ਸਾਲ ਦੇ ਮੁਕਾਬਲੇ ਗਿਰਾਵਟ ਦੇਖੀ ਜਾ ਰਹੀ ਹੈ। ਦੂਜੇ ਪਾਸੇ ਕੈਨੇਡੀਅਨਸ ਜੋ ਕਿ ਮਹਿੰਗਾਈ ਤੋਂ ਪਰੇਸ਼ਾਨ ਨੇ, ਉਹਨਾਂ ਦੇ ਲਈ ਇਹ ਚੰਗੀ ਖਬਰ ਜ਼ਰੂਰ ਹੈ ਕਿ ਗੈਸ ਦੀਆਂ ਕੀਮਤਾਂ ਕੰਟਰੋਲ ਦੇ ਵਿੱਚ ਨੇ, ਕਿਉਂਕਿ ਗੈਸ ਦੀਆਂ ਕੀਮਤਾਂ ਘਟਣ ਦੇ ਨਾਲ ਬੈਂਕ ਆਫ ਕੈਨੇਡਾ ਨੂੰ ਇੰਟਰਸਟ ਰੇਟ ਘਟਾਉਣ ਦੇ ਵਿੱਚ ਤੇਜ਼ੀ ਕਰਨੀ ਪਏਗੀ, ਕਿਉਂਕਿ ਜਿਉਂ-ਜਿਉਂ ਇਨਫਲੇਸ਼ਨ ਰੇਟ ਹੇਠਾਂ ਜਾਏਗੀ ਤਾਂ ਬੈਂਕ ਇੰਟਰਸਟ ਰੇਟ ਹੇਠਾਂ ਦੇ ਵੱਲ ਲੈ ਕੇ ਆਏਗੀ ਤੇ ਇਸ ਵਿੱਚ ਗੈਸੋਲੀਨ ਦੀਆਂ ਕੀਮਤਾਂ ਪ੍ਰਮੁੱਖ ਕਾਰਨ ਰਹਿੰਦਾ ਗਾ। ਪਿਛਲੇ ਸਮੇਂ ਦੌਰਾਨ ਜੋ ਇਨਫਲੇਸ਼ਨ ਘਟੀ ਹੈ, ਉਸ ਵਿੱਚ ਗੈਸ ਦੀਆਂ ਕੀਮਤਾਂ ਨੇ ਮਹੱਤਵਪੂਰਨ ਯੋਗਦਾਨ ਪਾਇਆ, ਕਿਉਂਕਿ ਇਹਨਾਂ 'ਚ ਜਿਸ ਢੰਗ ਦੀ ਗਿਰਾਵਟ ਦੇਖੀ ਗਈ ਹੈ, ਉਹ ਅਰਥਚਾਰੇ ਅਤੇ ਬੈਂਕ ਦੇ ਡਿਸੀਜਨ ਨੂੰ ਸਿੱਧੇ ਰੂਪ 'ਚ ਪ੍ਰਭਾਵਿਤ ਕਰ ਰਹੀਆਂ ਨੇ। ਸੋ ਹੁਣ ਵੀ ਗੈਸੋਲੀਨ ਮਾਹਰਾਂ ਦਾ ਇਹੀ ਮੰਨਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਗੈਸ ਦੀਆਂ ਕੀਮਤਾਂ ਘਟਣ ਦਾ ਟ੍ਰੈਂਡ ਜਾਰੀ ਰਹੇਗਾ ਤੇ $1.60 ਦੇ ਨੇੜੇ ਤੇੜੇ ਆ ਸਕਦੀਆਂ ਨੇ, ਜੋ ਕਿ ਮਹਿੰਗਾਈ ਦੇ ਨਾਲ ਜੂਝ ਰਹੇ ਮੈਟਰੋ ਵੈਨਕੂਵਰ ਅਤੇ ਕੈਨੇਡੀਅਨਸ ਦੇ ਲਈ ਚੰਗੀ ਖਬਰ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।